ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਰਲਡ ਐਨਵਾਇਰਮੈਂਟ ਡੇ ਉੱਪਰ ਚਲਾਈ ਗਈ ਮੁਹਿੰਮ ਇੱਕ ਦਰਖਤ ਮਾਂ ਦੇ ਨਾਮ ਦੀ ਮੁਹਿੰਮ ਹੈ ਜਿਹੜੀ ਜਾਰੀ ਕਰਦਿਆਂ Ludhiana ਦੇ ਮਾਡਲ ਟਾਊਨ ਵਿੱਚ ਇਨਕਮ ਟੈਕਸ ਦੇ ਚੀਫ ਕਮਿਸ਼ਨਰ ਨੇ ਜਿਹੜੇ ਵਿਕਰਮ ਗੌੜ ਦੇ ਵੱਲੋਂ ਪਲਾਂਟੇਸ਼ਨ, ਵਾਤਾਵਰਣ ਨੂੰ ਸ਼ੁੱਧ ਅਤੇ ਤਰੋਤਾਜ਼ਾ ਕਰਨ ਲਈ 100 ਦੇ ਕਰੀਬ ਪੌਦੇ ਲਗਾਏ ਗਏ। ਮੀਡੀਆ ਨਾਲ ਗੱਲਬਾਤ ਕਰਦੇ ਇਨਕਮ ਟੈਕਸ ਚੀਫ ਕਮਿਸ਼ਨਰ ਵਿਕਰਮ ਗੌੜ ਨੇ ਕਾਲਜ ਵਿੱਚ ਪੜਨ ਵਾਲੇ ਵਿਦਿਆਰਥੀਆਂ ਨੂੰ ਵੀ ਅਪੀਲ ਕੀਤੀ ਕਿ ਹਰ ਇੱਕ ਵਿਅਕਤੀ ਇੱਕ ਪੌਦਾ ਜ਼ਰੂਰ ਲਗਾਵੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਇੱਕ ਮੁਹਿੰਮ, ਇੱਕ ਅਭਿਆਨ ਚਲਾਇਆ ਗਿਆ ਹੈ, एक पेड़ माँ के नाम। ਇਹ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਅਭਿਆਨ ਸ਼ੁਰੂ ਕੀਤਾ ਸੀਗਾ ਵਰਲਡ ਐਨਵਾਇਰਮੈਂਟ ਡੇ ਤੇ 5 ਜੂਨ ਨੂੰ। ਸੋ ਉਸ ਦੇ ਤਹਿਤ ਜਿਹੜਾ ਹੈ, ਇਸ ਅਭਿਆਨ ਦੇ ਵਿੱਚ ਪੂਰਾ ਭਾਰਤ ਵਰਸ਼ ਜਿਹੜਾ ਹੈ, ਕਰੋੜਾਂ ਜਿਹੜੇ ਪੇੜ ਉਹ ਲਗਾਏਗਾ। ਇਹ ਬੇਸਿਕਲੀ ਸਾਡੀ ਜਿਹੜੀ ਰਿਣ ਹੈ ਟੁਵਰਡਸ ਧਰਤੀ ਮਾਂ, ਉਹਦੀ ਪੂਰਤੀ ਲਈ ਹੈ, ਕਿਉਂਕਿ ਅਸੀਂ ਜਦੋਂ ਡਿਵੈਲਪਮੈਂਟ ਲਈ ਚੱਲਦੇ ਹਾਂ, ਡਿਵੈਲਪਮੈਂਟ ਦੇ ਵਿੱਚ ਜਦੋਂ ਡਿਵੈਲਪਮੈਂਟ ਕਰਦੇ ਹਾਂ ਤੇ ਉਦੋਂ ਬਹੁਤ ਜ਼ਿਆਦਾ ਅਸੀਂ ਪੇੜਾਂ ਦੀ ਕਟਾਈ ਕਰਦੇ ਹਾਂ। ਸੋ ਉਹ ਐਨਵਾਇਰਮੈਂਟ ਨੂੰ ਬਹੁਤ ਜ਼ਿਆਦਾ ਉਹਦਾ ਬੁਰਾ ਪ੍ਰਭਾਵ ਪੈਂਦਾ ਉਸਦਾ। ਤੇ ਇਸੇ ਲਈ ਗਲੋਬਲ ਵਾਰਮਿੰਗ ਦਾ ਇੱਕ ਰੀਜ਼ਨ ਇਹ ਵੀ ਹੈਗਾ ਕਿ ਜਿਹੜੇ ਅਸੀਂ ਡੇ ਇਨ ਡੇ ਆਊਟ ਜਿਹੜੇ ਹੈ ਇਹ ਪੇੜ ਕੱਟੇ ਜਾ ਰਹੇ ਆ। ਸੋ ਇਸੇ ਅਭਿਆਨ ਦੇ ਅੱਗੇ ਚੱਲਦੇ ਹੋਏ ਅਸੀਂ ਇਸ ਅੱਜ ਖਾਲਸਾ ਕਾਲਜ ਫਾਰ ਵੂਮਨ ਜਿਹੜਾ ਹੈ, ਇੱਥੇ ਇਹ ਜਿਹੜਾ ਇੱਕ ਬੱਚਿਆਂ ਨੂੰ ਵੀ ਪ੍ਰੇਰਨਾ ਦੇਣ ਲਈ ਇੱਥੇ ਅਸੀਂ ਜਿਹੜੇ ਪੇੜ ਲਗਾਏ ਹੈ, ਤਾਂ ਕਿ ਬੱਚੇ ਵੀ ਜਿਹੜੇ ਹੈ ਇਹ ਅੱਗੇ ਤੋਂ ਅੱਗੇ ਜਿਹੜੇ ਹੈ ਉਹਨੂੰ ਪ੍ਰੇਰਿਤ ਕਰਨ ਤੇ ਇਹ ਵੀ ਵੱਧ ਤੋਂ ਵੱਧ ਜਿਹੜੇ ਪੇੜ ਲਗਾਉਣ।
ਮੈਂ advocate Jatinder Khurana, President, Indian Taxation Advocates Association। ਅੱਜ ਅਸੀਂ ਇੱਥੇ ਆਏ ਲੁਧਿਆਣੇ ਮਾਡਲ ਟਾਊਨ ਆਏ, GGN Khalsa college for women. ਇੱਥੇ ਚੀਫ ਗੈਸਟ ਆਪਣੇ ਗੌੜ ਸਾਹਿਬ ਹੈਗੇ, ਵਿਕਰਮ, ਇਨਕਮ ਟੈਕਸ ਡਿਪਾਰਟਮੈਂਟ ਦੇ ਵਿਕਰਮ ਗੌੜ ਸਾਹਿਬ ਆਏ ਹੈਗੇ ਆ। ਉਹਨਾਂ ਨੇ ਪਲਾਂਟੇਸ਼ਨ ਲਗਾਏ ਹੈਗੇ। ਅਸੀਂ ਰਲ ਕੇ ਮੁਹਿੰਮ ਜਿਹੜੀ ਚਲਾਈ ਸੀਗੀ ਇਨਕਮ ਟੈਕਸ ਦੇ ਜਿਹੜੇ ਡਿਪਾਰਟਮੈਂਟ ਗਰੀਨਰੀ ਰੱਖਣੇ, ਪੇੜ ਵਗੈਰਾ ਲਗਾਉਣ ਦੀ, ਇੱਥੇ ਕਾਫੀ ਪੇੜ ਲਗਾਏ ਹੈਗੇ ਆ ਤੇ ਇੱਥੇ ਦੇ ਸਟੂਡੈਂਟਸ ਨੂੰ ਪ੍ਰੇਰਿਤ ਕੀਤਾ ਹੈਗਾ ਤੇ ਉਹਨਾਂ ਨੂੰ ਕਿਹਾ ਹੈਗਾ ਕਿ ਉੱਥੇ ਨਾਲ ਹੀ ਦੇ ਨਾਲ ਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਅੱਜ ਓਥ ਵੀ, ਸਹੁੰ ਵੀ ਚੱਕੀ ਹੈਗੀ ਹੈ ਕਿ ਅਸੀਂ ਘੱਟੋ ਘੱਟ 100 ਪੇੜ ਲਗਾਵਾਂਗੇ। ਜਿਵੇਂ ਗੌੜ ਸਾਹਿਬ ਨੇ ਦੱਸਿਆ ਹੈਗਾ, ਕਹਿੰਦੇ ਕਿਸੇ ਬਰਥਡੇ ਹੁੰਦਾ, ਸਾਨੂੰ ਉਦੋਂ ਵੀ ਪੇੜ ਲਗਾਉਣਾ ਚਾਹੀਦਾ ਹੈਗਾ। ਜਿਸ ਤਰ੍ਹਾਂ ਇਨਕਮ ਟੈਕਸ ਡਿਪਾਰਟਮੈਂਟ ਨੈਸ਼ਨਲ ਮੁਹਿੰਮ ਚਲਾਈ ਹੈ ਇੱਕ ਪੇੜ ਮਾਂ ਕੇ ਨਾਮ, ਉਹਨਾਂ ਨੇ ਕਿਹਾ ਕਿ ਇੱਕ ਸਾਡੀ ਮਾਂ ਹੁੰਦੀ ਹੈ ਬਾਇਓਮੈਡੀਕਲ, ਇੱਕ ਮਾਂ ਮਦਰ ਹੁੰਦੀ ਹੈ, ਸਾਡਾ ਧਿਆਨ ਰੱਖਦੀ ਹੈ, ਸਾਡਾ ਖਾਣ ਪੀਣ ਨੂੰ ਧਿਆਨ ਰੱਖਦੀ। ਇੱਦਾਂ ਜਿਹੜੀ ਹੈ ਧਰਤੀ ਮਾਤਾ ਹੈਗੀ ਹੈ ਤੇ ਸਾਨੂੰ ਗਰੀਨਰੀ ਇਨਵਾਇਰਮੈਂਟ ਨੂੰ ਸਵੱਛ ਰੱਖਣਾ ਚਾਹੀਦਾ ਹੈ। ਇਹਦੇ ਕਰਕੇ ਹਰ ਕਿਸੇ ਨੂੰ ਘੱਟੋ ਘੱਟ ਇੱਕ ਪੇੜ ਜ਼ਰੂਰ ਲਗਾਉਣਾ ਚਾਹੀਦਾ ਹੈਗਾ ਤੇ ਇੱਥੇ ਆਏ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਜੀ।